ਜਿੱਥੇ ਕਹਿ ਲਈਏ ਪੰਜਾਬ ਦੇ ਵਿੱਚ ਪਹਿਲਾਂ ਕੁਝ ਦਿਨ ਗਰਮੀ ਦਾ ਪ੍ਰਕੋਪ ਜਿਹੜਾ ਕਾਫੀ ਦੇਖਣ ਨੂੰ ਮਿਲਿਆ, 45 ਤੋਂ 46 ਡਿਗਰੀ ਤੱਕ ਤਾਪਮਾਨ ਉਹ ਰਹਿ ਚੁੱਕਿਆ, ਪਰ ਹੁਣ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈਗੀ ਹੈ। ਇਸ ਵਕਤ ਅੰਮ੍ਰਿਤਸਰ ਖਲੋਤੇ ਹੋਏ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ, ਜਿੱਥੇ ਤਸਵੀਰਾਂ ਤੁਹਾਨੂੰ ਰੁਕ ਕਰਾਂਗੇ। ਸੰਗਤਾਂ ਦੀ ਆਮਦ ਜਿਹੜੀ ਆ ਉਹ ਜ਼ਰੂਰ ਵਧੀ ਹੈਗੀ ਆ, ਗਰਮੀ ਦਾ ਪ੍ਰਕੋਪ ਘਟਿਆ ਆ, ਬਾਰਿਸ਼ ਕਹਿ ਲਈਏ ਕਿਨਮਿਨ ਚੱਲਦੀ ਪਈ ਆ, ਸੰਗਤਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਹੈ, ਇਸ ਜਗ੍ਹਾ ਤੇ ਆ ਕੇ ਆਨੰਦ ਮਾਣ ਰਹੀਆਂ ਹੈਗੀਆਂ ਨੇ। ਤਸਵੀਰਾਂ ਇੱਕ ਵਾਰ ਤੁਹਾਨੂੰ ਸੱਚਖੰਡ ਸਾਹਿਬ ਦੀਆਂ ਜ਼ਰੂਰ ਦਿਖਾਵਾਂਗੇ ਕਿ ਕੀ ਕੀ ਖਾਸ ਪ੍ਰਬੰਧ ਕੀਤੇ ਗਏ ਨੇ। ਬਾਰਿਸ਼ ਦੇ ਵਿੱਚ ਖਾਸ ਕਰਕੇ ਸੰਗਤਾਂ ਅੰਦਰ ਸੇਵਾ ਵੀ ਕਰ ਰਹੀਆਂ ਨੇ, ਜੋ ਬਾਰਿਸ਼ ਦਾ ਪਾਣੀ ਆ ਉਸ ਨੂੰ ਹਟਾਇਆ ਜਾ ਰਿਹਾ, ਜੋ ਟਾੜ ਗੰਦੇ ਹੋ ਚੁੱਕੇ ਨੇ ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈਗੀ ਆ। ਸੋ ਪਹਿਲਾਂ ਇਹ ਤਸਵੀਰਾਂ ਦੇਖੋ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀਆਂ, ਜਿੱਥੇ ਕਹਿ ਲਈਏ ਕਿ ਪਿਛਲੇ ਗਰਮੀਆਂ ਦੇ ਵਿੱਚ ਕਾਫੀ ਪ੍ਰਕੋਪ ਜਿਹੜਾ ਸੀਗਾ ਚੱਲਦਾ ਪਿਆ ਸੀਗਾ, 46 ਡਿਗਰੀ ਤੱਕ ਤਾਪਮਾਨ ਜਿਹੜਾ ਆ ਉਹ ਰਹਿ ਚੁੱਕਿਆ ਆ, ਪਰ ਹੁਣ ਸੰਗਤਾਂ ਦੀ ਜਿਹੜੀ ਆਮਦ ਹੈਗੀ ਆ ਜ਼ਰੂਰ ਗੁਰੂ ਘਰਾਂ ਦੇ ਵਿੱਚ ਵਾਧੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਨਾਲ ਗੱਲ ਕਰ ਲਈਏ ਸੰਗਤਾਂ ਗੁਰੂ ਘਰ ਨਤਮਸਤਕ ਹੋ ਰਹੀਆਂ ਨੇ, ਸ਼ਰਧਾ ਭਾਵਨਾਵਾਂ ਨਾਲ ਜ਼ਰੂਰ ਗੱਲ ਕੀਤੀ ਜਾਵੇ ਤਾਂ ਦਰਸ਼ਨ ਦੀਦਾਰੇ ਕੀਤੇ ਜਾ ਰਹੇ ਹੈਗੇ ਨੇ। ਸੋ ਜ਼ਰੂਰ ਆਪਾਂ ਸੰਗਤਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਮੌਸਮ ਨੂੰ ਲੈ ਕੇ ਕੀ ਖਾਸ ਫਰਕ ਲੱਗਾ ਆ, ਗੁਰੂ ਘਰ ਦੇ ਵਿੱਚ ਦਰਸ਼ਨ ਦੀਦਾਰੇ ਕੀਤੇ ਨੇ, ਸੋ ਉਸ ਨੂੰ ਲੈ ਕੇ ਕੀ ਮਹਿਸੂਸ ਕਰਦੇ ਹੈਗੇ ਨੇ। ਸੋ ਜ਼ਰੂਰ ਗੱਲਬਾਤ ਵੀ ਜਿਹੜੀ ਆ ਉਹ ਆਪਾਂ ਜ਼ਰੂਰ ਜਾਰੀ ਰੱਖਾਂਗੇ ਕਿ ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈਗਾ ਗੁਰੂ ਘਰ ਦੇ ਵਿੱਚ। ਵੀਰੇ, ਕੀ ਨਾਮ ਤੁਹਾਡਾ?
ਗੁਰਬਾਜ ਸਿੰਘ ਸਿੱਧੂ ਜੀ, ਮੈਂ ਬਠਿੰਡੇ ਤੋਂ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ? ਕਿੱਦਾਂ ਦਾ ਲੱਗਾ? ਕਿਉਂਕਿ ਗਰਮੀ ਕਾਫੀ ਸੀ ਕੁਝ ਦਿਨਾਂ ਤੋਂ, ਅੱਜ ਬਾਰਿਸ਼ ਵੀ ਹੋ ਰਹੀ ਹੈ, ਮੌਸਮ ਠੰਡਾ ਆ।
ਬਹੁਤ ਵਧੀਆ ਜੀ, ਬੱਚੇ ਨਾਲ ਨਹੀਂ ਤਾਂ ਔਖਾ ਹੋ ਜਾਣਾ ਸੀਗਾ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ,
ਸੋ ਦਰਸ਼ਨ ਦੀਦਾਰੇ ਕੀਤੇ ਅੰਦਰ, ਕਿੱਦਾਂ ਦਾ ਲੱਗਾ?
ਹਾਂਜੀ, ਬਹੁਤ ਸੋਹਣਾ ਜੀ, ਅਰਦਾਸ ਟਾਈਮ ਪਹੁੰਚੇ ਸੀਗੇ, ਬਹੁਤ ਵਧੀਆ ਲੱਗਿਆ ਜੀ।
ਅੰਦਰ ਖਾਸ ਪ੍ਰਬੰਧ ਕਿੱਦਾਂ ਦੇ ਲੱਗੇ? ਜਿਵੇਂ ਗਰਮੀ ਨੂੰ ਲੈ ਕੇ ਜੇਕਰ ਕਹਿ ਲਈਏ ਤਾਂ ਹੁਣ ਕਾਫੀ ਘੱਟ ਆ ਮੌਸਮ, ਫਰਕ ਕਾਫੀ ਪੈ ਗਿਆ ਹੋਇਆ, ਤੇ ਅੰਦਰ ਕਿੱਦਾਂ ਦੇ ਪ੍ਰਬੰਧ ਲੱਗੇ, ਦਰਸ਼ਨ ਦੀਦਾਰੇ ਕਿੱਦਾਂ ਦੇ ਹੋਏ ਅੰਦਰ?
ਸਾਰਾ ਕੁਝ ਵਧੀਆ ਜੀ, ਬੱਚੇ ਵਾਲਿਆਂ ਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ, ਪਹਿਲਾਂ ਲੰਘ ਜਾਣ, ਤਾਂ ਸਾਰਾ ਕੁਝ ਵਧੀਆ ਜੀ।
ਹਾਂਜੀ।
Thank you.
ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਕਿਰਨਦੀਪ ਕੌਰ।
ਤੁਸੀਂ ਕਿੰਨਵੀਂ ਵਾਰੀ ਆਏ ਹੋ ਜਾਂ ਕਿੰਨੇ ਸਮੇਂ ਬਾਅਦ ਆਏ ਹੋ?
ਮੈਂ ਕਾਫੀ ਵਾਰ ਆਈ ਹਾਂ, ਹੁਣ ਮੈਂ 2 ਸਾਲਾਂ ਬਾਅਦ ਆਈ ਹਾਂ। ਮੈਂ ਕੈਨੇਡਾ ਤੋਂ ਆਈ ਹਾਂ।
ਦਰਸ਼ਨ ਦੀਦਾਰੇ ਵਧੀਆ ਹੋ ਗਏ?
ਹਾਂਜੀ, ਬਹੁਤ ਵਧੀਆ ਸੀਗੇ।
ਮੌਸਮ ਨੂੰ ਲੈ ਕੇ ਵੱਡੀ ਤਬਦੀਲੀ ਆਈ ਹੈ।
ਹਾਂਜੀ, ਬਹੁਤ ਵਧੀਆ ਲੱਗਿਆ। ਜਿੱਦਾਂ ਮੇਰੇ ਹਸਬੈਂਡ ਨੇ ਕਿਹਾ ਕਿ ਬੱਚਿਆਂ ਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ, ਉਹ ਬਹੁਤ ਵਧੀਆ ਚੀਜ਼ ਹੈਗੀ, ਕਿਉਂਕਿ ਮਾਵਾਂ ਨੂੰ ਬਹੁਤ ਜ਼ਿਆਦਾ ਔਖਾ ਆ ਕਿ ਇੰਨੇ ਟਾਈਮ ਦੇ ਲਈ ਖੜ੍ਹਨਾ, ਅਤੇ ਸਾਰਾ ਕੁਛ ਬਹੁਤ ਵਧੀਆ ਸੀਗਾ, ਬਹੁਤ ਵਧੀਆ ਲੱਗਿਆ।
ਸੋ ਬਿਲਕੁਲ ਕਹਿ ਲਈਏ ਕਿ ਸੰਗਤਾਂ ਦੇ ਵਿੱਚ ਜ਼ਰੂਰ ਖੁਸ਼ੀਆਂ ਹੈਗੀਆਂ ਨੇ, ਦਰਸ਼ਨ ਦੀਦਾਰੇ ਸੰਗਤਾਂ ਕਰਕੇ ਬਾਹਰ ਆ ਰਹੀਆਂ ਹੈਗੀਆਂ ਨੇ। ਗੱਲਬਾਤ ਵੀ ਆਪਾਂ ਜ਼ਰੂਰ ਜਾਰੀ ਰੱਖਾਂਗੇ ਕਿਹੜੀ ਕਿਹੜੀ ਜਗ੍ਹਾ ਤੋਂ ਸੰਗਤਾਂ ਆ ਰਹੀਆਂ ਨੇ। ਖਾਸ ਕਰਕੇ ਗਰਮੀ ਦਾ ਪ੍ਰਕੋਪ ਜਿਸ ਤਰੀਕੇ ਨਾਲ ਵਾਧਾ ਹੋਇਆ ਨਜ਼ਰ ਆ ਰਿਹਾ ਸੀਗਾ, ਸੋ ਜ਼ਰੂਰ ਕਹਿ ਲਈਏ ਕਿ ਮੌਸਮ ਤੇ ਫਰਕ ਪਿਆ ਹੈ। ਭਾਜੀ, ਕੀ ਨਾਮ ਤੁਹਾਡਾ?
ਬਲਦੇਵ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਵਾਂਦਰ ਰੋਡ ਤੋਂ ਜੀ।
ਪਿਛਲੇ ਕਈ ਦਿਨਾਂ ਤੋਂ ਗਰਮੀਆਂ ਚੱਲ ਰਹੀਆਂ ਸੀਗੀਆਂ, ਤਾਪਮਾਨ ਕਾਫੀ ਸੀਗਾ, ਹੁਣ ਮੌਸਮ 'ਚ ਵੱਡੀ ਤਬਦੀਲੀ ਆਈ ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਸੋਹਣਾ ਹੋ ਗਿਆ, ਪਰਮਾਤਮਾ ਨੇ ਕਿਰਪਾ ਕਰਤੀ ਮਹਾਰਾਜ। ਬਾਰਿਸ਼ ਬਾਰਿਸ਼ ਹੋ ਗਈ, ਬਹੁਤ ਸੋਹਣੇ ਹੋ ਗਏ ਮਹਾਰਾਜ।
ਦਰਸ਼ਨ ਦੀਦਾਰੇ ਕਿੱਦਾਂ ਦੇ ਹੋਏ ਅੰਦਰ? ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਹੈ ਅੰਦਰ?
ਬਹੁਤ ਜ਼ਿਆਦਾ ਜੀ। ਬਾਬਾ ਰਾਮਦਾਸ ਜੀ ਕਿਰਪਾ ਕਰੇ, ਕੁੱਲ ਤੇ ਭਲਾ ਕਰੇ।
ਵਾਹਿਗੁਰੂ ਵਾਹਿਗੁਰੂ।
ਸੋ ਜ਼ਰੂਰ ਹਰ ਇੱਕ ਸੰਗਤ ਦੇ ਕਹਿ ਲਈਏ ਕਿ ਮਨ ਦੇ ਵਿੱਚ ਖੁਸ਼ੀਆਂ ਜ਼ਰੂਰ ਹੈਗੀਆਂ ਨੇ, ਕਿਤੇ ਨਾ ਕਿਤੇ ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਆਈ ਆ, ਉਹਦੇ ਨਾਲ ਇੱਕ ਜ਼ਰੂਰ ਵੱਡਾ ਫਰਕ ਪਿਆ ਹੈਗਾ ਆ, ਕਿਉਂਕਿ ਪ੍ਰਬੰਧਾਂ ਦੀ ਜੇਕਰ ਗੱਲ ਕਰ ਲਈਏ ਤਾਂ ਖਾਸ ਕਰਕੇ ਇੱਥੇ ਉਚੇਚੇ ਪ੍ਰਬੰਧ ਵੀ ਕੀਤੇ ਗਏ ਸੀ। ਚਾਹੇ ਗਰਮੀ ਦਾ ਜ਼ਿਕਰ ਕਰ ਲਈਏ, ਉਸ ਨੂੰ ਲੈ ਕੇ ਸ਼ਾਵਰ ਫੈਨ ਜਿਹਨੂੰ ਕਹਿ ਲਈਏ ਕਿ ਸ਼ਾਵਰ ਫੈਨ ਲਗਾਏ ਗਏ ਸੀਗੇ। ਉਸ ਤੋਂ ਇਲਾਵਾ ਜੇਕਰ ਕਰਾਂ ਤਾਂ ਪਰਿਕਰਮਾ ਦੇ ਵਿੱਚ ਮਿੱਠੇ ਜਲ ਦੀਆਂ ਛਬੀਲਾਂ ਨੇ ਜਿਹੜੀਆਂ ਉਹ ਵੀ ਲਗਾਈਆਂ ਗਈਆਂ ਸੀਗਾ, ਜਿਸ ਨੂੰ ਲੈ ਕੇ ਪ੍ਰਬੰਧਾਂ ਦੀ ਇੱਥੇ ਕੋਈ ਕਮੀ ਨਹੀਂ। ਪਰ ਹੁਣ ਗੱਲ ਕਰ ਲਈਏ, ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਆਈ ਹੈ, ਉਸ ਨੂੰ ਲੈ ਕੇ ਸੰਗਤਾਂ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਫਰਕ ਦੇਖਣ ਨੂੰ ਮਿਲਿਆ। ਭਾਜੀ, ਕੀ ਨਾਮ ਤੁਹਾਡਾ? ਸੋ ਬਿਲਕੁਲ ਹੋਰ ਸੰਗਤਾਂ ਨਾਲ ਗੱਲਬਾਤ ਜਿਹੜੀ ਆ ਉਹ ਜਾਰੀ ਰੱਖਾਂਗੇ ਕਿ ਕਿਸ ਤਰੀਕੇ ਨਾਲ ਜਿਹੜੀ ਸੰਗਤ ਹੈਗੀ ਆ ਉਹ ਦਰਸ਼ਨ ਦੀਦਾਰੇ ਕਰਕੇ ਆ ਰਹੀ ਹੈ। ਸੋ ਜ਼ਰੂਰ ਗੱਲਬਾਤ ਆ ਉਹ ਆਪਾਂ ਜਾਰੀ ਰੱਖਾਂਗੇ। ਫਿਲਹਾਲ ਗੁਰਦੁਆਰਾ ਸਾਹਿਬ ਦੇ ਜੇਕਰ ਅੰਦਰ ਦੀਆਂ ਤਸਵੀਰਾਂ ਦੀ ਗੱਲ ਕਰ ਲਈਏ ਤਾਂ ਸੰਗਤਾਂ ਅੰਦਰ ਸੇਵਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੋ ਬਾਰਿਸ਼ ਦਾ ਪਾਣੀ ਹੈਗਾ ਆ ਉਸ ਨੂੰ ਸਾਫ਼ ਕੀਤਾ ਜਾ ਰਿਹਾ ਹੈ, ਉਹਦੀ ਜਗ੍ਹਾ ਧੁਆਈ ਦੀ ਸੇਵਾ ਕਰਕੇ ਉੱਥੇ ਟਾੜ ਵਿਛਾਏ ਜਾ ਰਹੇ ਨੇ। ਸੋ ਉਹ ਵੀ ਤਸਵੀਰਾਂ ਤੁਹਾਨੂੰ ਟੀਵੀ ਸਕਰੀਨ ਤੇ ਜ਼ਰੂਰ ਦਿਖ ਰਹੀਆਂ ਹੋਣਗੀਆਂ। ਇਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਨੇ, ਜਿੱਥੇ ਸੰਗਤਾਂ ਦੂਰ ਦੁਰਾਡਿਓਂ ਨਤਮਸਤਕ ਹੋਣ ਪਹੁੰਚਦੀਆਂ ਹੈਗੀਆਂ ਨੇ। ਸੋ ਗੱਲਬਾਤ ਆਪਾਂ ਜ਼ਰੂਰ ਜਾਰੀ ਰੱਖਾਂਗੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਕੀ ਨਾਮ ਤੁਹਾਡਾ?
ਦਰਬਾਰਾ ਸਿੰਘ ਜੀ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਇੱਥੇ ਅੰਮ੍ਰਿਤਸਰ ਰਹਿੰਦੇ ਹਾਂ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਮੌਸਮ ਨੂੰ ਲੈ ਕੇ ਤਬਦੀਲੀ ਆਈ ਹੈ ਵੱਡੀ, ਸੰਗਤਾਂ ਆ ਰਹੀਆਂ ਨੇ ਦਰਸ਼ਨ ਕਰ।
ਹਾਂ, ਥੋੜ੍ਹਾ ਜਿਹਾ ਆਰਾਮ ਮਿਲਿਆ ਹੈ।
ਹਾਂਜੀ।
ਪਹਿਲੇ ਬਹੁਤ ਵੱਟ ਸੀ, ਕਰੀਬ 45-46 ਡਿਗਰੀ ਤੱਕ ਰਿਹਾ ਹੈ, ਤੇ ਹੁਣ ਚਲੋ ਅੱਜ ਥੋੜ੍ਹਾ ਜਿਹਾ ਰਿਲੀਫ ਮਿਲ ਗਿਆ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਪਰਮਾਤਮਾ ਦਾ ਭਾਣਾ ਆ।
ਹਾਂ, ਸਤਿਗੁਰ ਦੀ ਵਡਿਆਈ ਹੈ ਜੀ। ਹਾਂਜੀ, ਹਾਂ ਜੀ, ਉਹਦਾ ਭਾਣਾ ਕਿ ਮਤਲਬ ਮੌਸਮ ਵਿਭਾਗ ਤਾਂ ਅੰਦਾਜ਼ੇ ਤਾਂ ਲਾਉਂਦਾ ਹੈ, ਲੇਕਿਨ ਫਿਰ ਵੀ ਜੋ ਉਹਨੇ ਕਰਨਾ ਉਹ ਕਰੀ ਜਾਣਾ ਹੈ।
ਹਾਂ। ਦਰਸ਼ਨ ਦੀਦਾਰੇ ਕਿੱਦਾਂ ਦੇ ਹੋਏ ਅੰਦਰ?
ਦਰਸ਼ਨ ਦੀਦਾਰੇ ਆਨੰਦ ਆ ਜਾਂਦਾ ਜੀ ਗੁਰੂ ਰਾਮਦਾਸ ਦੇ।
ਵਾਹਿਗੁਰੂ ਵਾਹਿਗੁਰੂ। ਮਨ ਨੂੰ ਕੀ ਮਹਿਸੂਸ ਕਰਦੇ ਹੋ ਅੰਦਰ ਜਾਂਦੇ ਹੋ ਜਦੋਂ?
ਮੈਂ ਮਨ ਨੂੰ ਤੁਹਾਨੂੰ ਦੱਸਦਾ ਪ੍ਰੈਕਟੀਕਲ, ਪਰਕਰਮਾ ਤੋਂ ਇਸ਼ਨਾਨ ਕਰਕੇ ਸੇਵਾ ਕਰਦੇ ਆ ਨਾ, ਤੇ ਮੈਂ ਦੋ ਵਾਰ ਚੁਲਾ ਲਿਆ ਆਇਆ ਉੱਥੋਂ ਹੀ, ਤੇ ਮੇਰਾ ਗੁਰਦਿਆਂ ਦਾ ਕ੍ਰੇਟਾਈਨ ਹੈ ਨਾ, ਉਹ 3.2 ਹੀ ਤਾਂ ਹੁਣ 0.7 ਹੋ ਗਿਆ, 0.7 ਹੋ ਗਿਆ, ਮਤਲਬ ਬਿਲਕੁਲ ਸਹੀ ਹੋ ਗਿਆ।
ਹਾਂ। ਵਾਹਿਗੁਰੂ। ਹਾਂ। ਵਾਹਿਗੁਰੂ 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 ਵਾਹਿਗੁਰੂ
ਇਹ ਸਤਿਗੁਰੂ ਗੁਰੂ ਰਾਮਦਾਸ ਦੀ ਵਡਿਆਈ ਹੈ ਜੀ।
ਵਾਹਿਗੁਰੂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖਣ ਜੀ। ਧੰਨਵਾਦ ਜੀ। ਸੋ ਬਿਲਕੁਲ ਸੰਗਤਾਂ ਦੇ ਵਿੱਚ ਜ਼ਰੂਰ ਕਹਿ ਲਈਏ ਖੁਸ਼ੀਆਂ ਹੈਗੀਆਂ ਨੇ। ਇਸ ਵਕਤ ਤਸਵੀਰਾਂ ਇੱਕ ਵਾਰ ਸੱਚਖੰਡ ਸਾਹਿਬ ਦੀਆਂ ਜ਼ਰੂਰ ਸਾਂਝੀਆਂ ਕਰਾਂਗੇ ਕਿ ਸੰਗਤਾਂ ਦੇ ਵਿੱਚ ਜਿਸ ਤਰੀਕੇ ਨਾਲ ਉਤਸ਼ਾਹ ਨਜ਼ਰ ਆ ਰਿਹਾ ਹੈਗਾ, ਜ਼ਰੂਰ ਮੌਸਮ ਦੀ ਇੱਕ ਵੱਡੀ ਤਬਦੀਲੀ ਵੀ ਆਈ ਹੈਗੀ, ਉਸ ਨੂੰ ਲੈ ਕੇ ਸੰਗਤਾਂ ਦਰਸ਼ਨ ਦੀਦਾਰੇ ਕਰਨ ਇਸ ਜਗ੍ਹਾ ਤੇ ਪਹੁੰਚ ਰਹੀਆਂ ਹੈਗੀਆਂ ਨੇ। ਹੋਰ ਸੰਗਤਾਂ ਨਾਲ ਗੱਲਬਾਤ ਜਿਹੜੀ ਆਪਾਂ ਉਹ ਜਾਰੀ ਰੱਖਾਂਗੇ ਕਿ ਕਿਹੜੀ ਕਿਹੜੀ ਜਗ੍ਹਾ ਤੋਂ ਸੰਗਤਾਂ ਆ ਰਹੀਆਂ ਨੇ, ਕਿਉਂਕਿ ਸੰਗਤਾਂ ਦੀ ਆਮਦ ਕਹਿ ਲਈਏ ਜ਼ਰੂਰ ਫਰਕ ਪਿਆ ਆ ਪਿਛਲੇ 3-4 ਦਿਨ ਜਿਵੇਂ ਗਰਮੀ ਸੀਗੀ ਉਸ ਨੂੰ ਲੈ ਕੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।
ਕੀ ਨਾਮ ਤੁਹਾਡਾ?
ਤਰਨਜੀਤ ਜੀ, ਸਰਹਾਲੀ ਸਾਹਿਬ।
ਕਿਹੜੀ ਜਗ੍ਹਾ ਤੋਂ ਆਏ ਹੋ? ਕਿੱਦਾਂ ਦਾ ਲੱਗਾ ਦਰਸ਼ਨ ਕਰਕੇ? ਪਹਿਲਾਂ ਗਰਮੀ ਸੀ, ਹੁਣ ਮੌਸਮ 'ਚ ਵੀ ਤਬਦੀਲੀ ਆਈ ਹੈ।
ਹਾਂਜੀ ਸਰ, ਬਹੁਤ ਵਧੀਆ ਲੱਗਾ ਇੱਥੋਂ ਦਰਸ਼ਨ ਕਰਕੇ, ਇੱਥੋਂ ਦਾ ਵਾਤਾਵਰਨ ਹੀ ਕੁਛ ਹੋਰ ਆ।
ਬਿਲਕੁਲ।
ਹਾਂਜੀ ਸਰ।
ਸੋ ਅੰਦਰ ਪ੍ਰਬੰਧ ਕੀ ਕੀ ਦੇਖਣ ਨੂੰ ਮਿਲੇ?
ਬਹੁਤ ਵਧੀਆ ਲੰਗਰ ਹਾਲ ਦਾ ਖਾਸ ਪ੍ਰਬੰਧ ਇੱਥੇ ਸਰ, ਮੱਥਾ ਟੇਕਣ ਦਾ ਪੂਰਾ ਪ੍ਰਬੰਧ ਆ ਅਤੇ ਕੋਈ ਵੀ ਭੀੜ ਭਾੜ ਦਾ ਮਤਲਬ ਕਿ ਸਾਰੇ ਡੰਡੇ ਲਾਏ ਹੋਏ ਆ ਅੱਗੇ, ਹਾਂਜੀ ਸਰ।
ਹਾਂ, ਪ੍ਰਬੰਧ ਸਾਰੇ ਠੀਕ ਹੈ?
ਹਾਂਜੀ।
ਗਰਮੀ ਨੂੰ ਲੈ ਕੇ ਅੰਦਰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ? ਵੈਸੇ ਹੁਣ ਮੌਸਮ ਵੀ ਬਦਲ ਗਿਆ ਹੈ।
ਨਹੀਂ ਸਰ, ਉੱਦਾਂ ਵੀ ਪੱਖੇ ਲੱਗੇ ਹੋਏ ਆ ਥਾਂ ਥਾਂ 'ਤੇ, ਕੂਲਰ ਲੱਗੇ, ਏਸੀ ਲੱਗੇ ਅੰਦਰ ਦਰਬਾਰ 'ਚ, ਤਾਂ ਕਰਕੇ ਸਰ ਗਰਮੀ ਦਾ
ਕਿੰਨੀ ਦੇਰ ਬਾਅਦ ਆਏ ਹੋ ਇੱਥੇ?
ਸਰ ਉਹ ਆ ਹੀ ਜਾਈਦਾ ਵਾ ਹਫ਼ਤੇ ਪਿੱਛੋਂ, ਮਹੀਨੇ ਬਾਅਦ।
ਹਫ਼ਤੇ ਪਿਛਲੇ।
ਹਾਂਜੀ।
ਠੀਕ ਹੈ, ਧੰਨਵਾਦ ਜੀ। ਸੋ ਜ਼ਰੂਰ ਸੰਗਤਾਂ ਨੇ ਜਿਵੇਂ ਜ਼ਿਕਰ ਕੀਤਾ ਕਿ ਅੰਦਰ ਖਾਸ ਪ੍ਰਬੰਧ ਕੀਤੇ ਗਏ ਨੇ, ਜੇਕਰ ਗਰਮੀ ਵੀ ਹੋਵੇ ਤਾਂ ਪ੍ਰਬੰਧ ਜਿਹੜੇ ਨੇ ਉਹ ਇਸੇ ਤਰੀਕੇ ਨਾਲ ਬਰਕਰਾਰ ਰਹਿੰਦੇ ਹੈਗੇ ਨੇ। ਚਾਹੇ ਪੱਖਿਆਂ ਦੀ ਗੱਲ ਕਰ ਲਈਏ, ਚਾਹੇ ਕੂਲਰਾਂ ਦੀ ਗੱਲ ਕਰ ਲਈਏ, ਤਾਂ ਉਹ ਜਿਹੜੇ ਖਾਸ ਪ੍ਰਬੰਧ ਸੰਗਤਾਂ ਲਈ ਉਹ ਕੀਤੇ ਗਏ ਹੋਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਦਰ ਕੂਲਰ ਵਰਗੀਆਂ ਜਾਂ ਏਸੀ ਵਰਗੀਆਂ ਜਿਹੜੀਆਂ ਸਹੂਲਤਾਂ ਨੇ ਉਹ ਵੀ ਦਿੱਤੀਆਂ ਹੋਈਆਂ ਨੇ। ਸੋ ਜ਼ਰੂਰ ਹੋਰ ਗੱਲਬਾਤ ਜਿਹੜੀ ਆ ਉਹ ਸੰਗਤਾਂ ਨਾਲ ਜਾਰੀ ਰੱਖਾਂਗੇ ਕਿ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਪਹੁੰਚ ਰਹੇ ਨੇ, ਕੀ ਮਹਿਸੂਸ ਕਰਦੇ ਨੇ, ਕਿਹੜੀ ਜਗ੍ਹਾ ਤੋਂ ਦਰਸ਼ਨ ਦੀਦਾਰੇ ਕਰਨ ਪਹੁੰਚੇ ਨੇ, ਕਿਉਂਕਿ ਗਰਮੀ ਕਰਕੇ ਟੂਰਿਸਟ ਜਿਹੜਾ ਆ ਉਹ ਆਉਣਾ ਘੱਟ ਕਰ ਦਿੰਦਾ ਆ। मैम, कहाँ से आए हो आप?
अलीगढ़ से।
कैसा लगा यहाँ पे दर्शन किए अंदर? गर्मी भी काफ़ी थी, आज थोड़ा मौसम भी बदल गया है।
नहीं, सही, बाबा के दरबार में सब सही है, सब सही है, कोई गर्मी नहीं है, कोई सर्दी नहीं है।
अंदर कैसा लगा, जब मन को कैसा लगा जब दर्शन किए?
मन को बहुत शांति मिली है अंदर जाके बाबा के दर्शन करके।
पहली बार आए हो या पहली बार आए?
हाँ, पहली बार आए हैं। हाँ,
क्या क्या मैसेज देना चाहते हो जो दूसरे लोग जो अभी तक नहीं आए यहाँ पे दर्शन दीदारे करने?
सबको आना चाहिए, घूम के जाना चाहिए, बाबा के दर्शन करो, तुम्हारे मन को दिल को सबको बहुत अच्छी शांति मिलेगी।
ਜੀ, ਧੰਨਵਾਦ। ਸੋ ਬਿਲਕੁਲ ਜਿਵੇਂ ਅਲੀਗੜ੍ਹ ਤੋਂ ਆਏ ਨੇ ਪਹਿਲੀ ਵਾਰ ਦਰਸ਼ਨ ਦੀਦਾਰੇ ਕਰਨ, ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਕਿ ਇਸ ਦਰ ਤੇ ਕੋਈ ਵੀ ਗਰਮੀ ਮਹਿਸੂਸ ਨਹੀਂ ਹੁੰਦੀ। ਸੋ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਪਹੁੰਚੋ। ਜ਼ਰੂਰ ਆਪਾਂ ਕਹਿ ਲਈਏ ਕਿ ਹੀਟ ਵੇਵ ਦਾ ਅਲਰਟ ਜਾਰੀ ਹੈਗਾ ਸੀਗਾ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਗਵਰਨਮੈਂਟ ਵੱਲੋਂ ਵੀ ਕੁਝ ਮੈਸੇਜ ਜਾਰੀ ਕੀਤੇ ਗਏ ਸੀਗੇ, ਪਰ ਜਿੱਥੇ ਸੰਗਤਾਂ ਦੀ ਸ਼ਰਧਾ ਆ ਕਹਿ ਲਈਏ, ਜ਼ਰੂਰ ਕਿਤੇ ਨਾ ਕਿਤੇ ਸੰਗਤਾਂ ਦੀ ਜਿਹੜੀ ਹੁਣ ਆਮਦ ਹੈਗੀ ਆ ਉੱਥੇ ਕਾਫੀ ਵਾਧਾ ਦੇਖਣ ਨੂੰ ਮਿਲਿਆ ਹੈਗਾ ਆ। ਗੁਰੂ ਘਰਾਂ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਅੰਦਰ ਅਲੱਗ-ਅਲੱਗ ਸੰਗਤਾਂ ਸੇਵਾ ਕਰ ਰਹੀਆਂ ਹੈਗੀਆਂ ਨੇ, ਚਾਹੇ ਉਹ ਬਾਰਿਸ਼ ਦੇ ਪਾਣੀ ਨੂੰ ਹਟਾਉਣ ਦੀ ਸੇਵਾ ਕਹਿ ਲਈਏ ਜਾਂ ਟਾੜ ਜਿਹੜੇ ਨੇ ਗੰਦੇ ਨੇ ਉਹਨਾਂ ਨੂੰ ਸਾਫ਼ ਕੀਤਾ ਜਾ ਰਿਹਾ ਆ। ਸੰਗਤਾਂ ਇਸ ਜਗ੍ਹਾ ਤੇ ਇਸ਼ਨਾਨ ਕਰ ਰਹੀਆਂ ਨੇ, ਦਰਸ਼ਨ ਦੀਦਾਰੇ ਕਰਕੇ ਆਪਣੇ ਆਪ ਨੂੰ ਵਡਭਾਗਾ ਜ਼ਰੂਰ ਸਮਝਦੀਆਂ ਨੇ। ਤੁਸੀਂ ਵੀ ਪਹੁੰਚੋ ਇਸ ਦਰ ਤੇ, ਦਰਸ਼ਨ ਦੀਦਾਰੇ ਕਰੋ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।